ਹੋ ਇੱਕ ਜੋਗੀ ਟਿੱਲਿਓਂ ਆ ਗਿਆ, ਜੋਗੀ ਟਿੱਲਿਓਂ ਆ ਗਿਆ, ਮਿੱਠੀ ਮਿੱਠੀ ਬੀਨ ਵਜਾ ਗਿਆ।
ਨੀ ਭਾਬੀ, ਨੀ ਭਾਬੀ, ਨੀ ਭਾਬੀ,
ਹੱਥ ਵਿੱਚ ਚਿਮਟਾ, ਕੰਨਾਂ ਦੇ ਵਿੱਚ ਮੁੰਦਰਾਂ, ਚਿੱਤ ਵਿੱਚ ਅਲਖ ਜਗਾ ਗਿਆ।
ਨੀ ਭਾਬੀ,
ਇੱਕ ਜੋਗੀ ਟਿੱਲਿਓਂ ਆ ਗਿਆ, ਉਹ ਮਿੱਠੀ ਮਿੱਠੀ ਬੀਨ ਵਜਾ ਗਿਆ।
ਨੀ ਭਾਬੀ, ਨੀ ਭਾਬੀ।
ਨੀ ਭਾਬੀ। ਉਹਦੇ ਨੈਣ ਸ਼ਰਬਤੀ ਦੋ ਜੱਟੀਏ,
ਉਹਦੇ ਨੈਣ ਸ਼ਰਬਤੀ ਦੋ ਜੱਟੀਏ,
ਕਦੇ ਹੱਸ ਤੇ ਕਦੇ ਪੈਣ ਰੋ ਜੱਟੀਏ।
ਕਦੇ ਹੱਸਦੇ ਕਦੇ ਪੈਣ ਰੋ ਜੱਟੀਏ।
ਉਹਦੇ ਨੈਣ ਸ਼ਰਬਤੀ ਕਦੇ ਹੱਸ ਤੇ ਕਦੇ ਪੈਣ ਹੋ ਧੂਣੇ ਉੱਤੇ ਬੈਠਾ ਜੱਟ ਚਿਮਟਾ ਵਜਾਵੇ, ਹਾਏ ਨੀ ਜਾਦੂ ਤੇ ਜਾਦੂ ਪਾ ਗਿਆ।
ਦੋ ਜੱਟੀਏ, ਪੈਣ ਰੋ ਜੱਟੀਏ। ਨੀ ਭਾਬੀ,
ਮਿੱਠੀ ਮਿੱਠੀ ਬੀਨ ਵਜਾ ਗਿਆ।
ਨੀ ਭਾਬੀ,
ਇੱਕ ਜੋਗੀ ਟਿੱਲਿਓਂ ਆ ਗਿਆ। ਨੀ ਭਾਬੀ। ਛੰਨਾ ਭਰ ਕੇ ਖੈਰ ਕੀ ਪਾ ਬੈਠੀ,
ਛੰਨਾ ਭਰ ਕੇ ਖੈਰ ਕੀ ਪਾ ਬੈਠੀ,
ਨੀ ਮੈਂ ਸੁੱਤਾ ਹੋਇਆ ਇਸ਼ਕ ਜਗਾ ਬੈਠੀ।
ਨੀ ਮੈਂ ਸੁੱਤਾ ਹੋਇਆ ਇਸ਼ਕ ਜਗਾ ਬੈਠੀ।
ਛੰਨਾ ਭਰ ਕੇ ਖੈਰ ਕੀ, ਨੀ ਮੈਂ ਸੁੱਤਾ ਹੋਇਆ ਇਸ਼ਕ
ਪਾ ਬੈਠੀ, ਜਗਾ ਬੈਠੀ।
ਸਿਖਰ ਦੁਪਹਿਰੇ ਉਹਦਾ ਗੋਰਾ ਗੋਰਾ ਰੰਗ, ਸਿਖਰ ਦੁਪਹਿਰੇ ਉਹਦਾ ਗੋਰਾ ਗੋਰਾ ਰੰਗ, ਮੇਰੇ ਚਿੱਤ ਨੂੰ ਚਿਤਮਣੀ ਲਾ ਗਿਆ।
ਨੀ ਭਾਬੀ,
ਮਿੱਠੀ ਮਿੱਠੀ ਬੀਨ ਵਜਾ ਗਿਆ।
ਨੀ ਭਾਬੀ,
ਇੱਕ ਜੋਗੀ ਟਿੱਲਿਓਂ ਆ ਗਿਆ। ਨੀ ਭਾਬੀ। ਕਹਿੰਦੇ ਹੋ ਗਿਆ ਜੱਟ ਫਕੀਰ ਕੁੜੇ,
ਕਹਿੰਦੇ ਹੋ ਗਿਆ ਜੱਟ ਫਕੀਰ ਕੁੜੇ,
ਉਹਦੀ ਰੁੱਸ ਗਈ ਹੈ ਤਕਦੀਰ ਕੁੜੇ।
ਉਹਦੀ ਰੁੱਸ ਗਈ ਹੈ ਤਕਦੀਰ ਕੁੜੇ।
ਕਹਿੰਦੇ ਹੋ ਗਿਆ ਜੱਟ, ਉਹਦੀ ਰੁੱਸ ਗਈ ਹੈ।
ਫਕੀਰ ਕੁੜੇ, ਤਕਦੀਰ ਕੁੜੇ।
ਮਾਘ ਦੇ ਮਹੀਨੇ ਉਹਦਾ ਗੋਰਾ ਗੋਰਾ ਰੰਗ, ਮਾਘ ਦੇ ਮਹੀਨੇ ਉਹਦਾ ਗੋਰਾ ਗੋਰਾ ਰੰਗ, ਮੇਰੇ ਚਿੱਤ ਨੂੰ ਚਿਤਮਣੀ ਲਾ ਗਿਆ।
ਆਹ ਨੀ ਭਾਬੀ,
ਮਿੱਠੀ ਮਿੱਠੀ ਬੀਨ ਵਜਾ ਗਿਆ।
ਨੀ ਭਾਬੀ,
ਇੱਕ ਜੋਗੀ ਟਿੱਲਿਓਂ ਆ ਗਿਆ। ਨੀ ਭਾਬੀ।
ਮੇਰੇ ਸੈਦੇ ਵੀਰ ਦੀਏ ਪਰੀਏ ਨੀ।
ਮੇਰੇ ਸੈਦੇ ਵੀਰ ਦੀਏ ਪਰੀਏ ਨੀ।
ਚੱਲ ਭਾਬੋ ਦਰਸ਼ਨ ਕਰੀਏ ਨੀ।
ਚੱਲ ਭਾਬੋ ਦਰਸ਼ਨ ਕਰੀਏ ਨੀ।
ਮੇਰੇ ਸੈਦੇ ਵੀਰ ਦੀਏ ਚੱਲ ਭਾਬੋ ਦਰਸ਼ਨ ਦੇ ਕੇ ਦੀਦਾਰ ਨੀ ਥਰੀਕੇ ਵਾਲਾ ਮੈਨੂੰ ਮੇਰੇ ਠੰਡ ਨੀ ਕਾਲਜੇ ਪਾ ਗਿਆ।
ਪਰੀਏ ਨੀ। ਕਰੀਏ ਨੀ। ਨੀ ਭਾਬੀ।
ਮਿੱਠੀ ਮਿੱਠੀ ਬੀਨ ਵਜਾ ਗਿਆ।
ਨੀ ਭਾਬੀ।
ਯੋਗੀ ਟਿੱਲਿਓਂ ਆ ਗਿਆ।
ਨੀ ਭਾਬੀ।